ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦਉ ਬਾਰ ਬਾਰ ਜਗਦੀਸ਼ਾ। ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਨ ਬੰਦੋਂ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਸ਼੍ਰੀ ਮੁਖ ਕਹਿਓ ਸੁਨੋ ਸੋ ਕਾਨ, ਦਸਮ ਗੁਰੂ ਬਚ ਕੀਨ ਬਖਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਸਨਿਮਰ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਲੜੀਵਾਰ ਕਥਾ ਦੇ ਅੰਦਰ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕੀਤਾ ਹੈ। ਸਤਿਗੁਰੂ ਉੱਚ ਦੇ ਪੀਰ ਬਣ ਕੇ ਮਾਛੀਵਾੜੇ ਤੋਂ ਕਨੇਚ, ਕਨੇਚ ਤੋਂ ਅੱਗੇ ਪਹੁੰਚੇ ਹਨ। ਇੱਥੇ ਇੱਕ ਮਹੰਤ ਕਿਰਪਾਲ ਦਾਸ ਹੈ। ਸਿੰਘਾਂ ਆਖਿਆ ਵੀ ਇਸ ਡੇਰੇ ਵਿੱਚ ਉਤਾਰਾ ਕਰੀਏ। ਜਦੋਂ ਉਹਨੂੰ ਪਤਾ ਲੱਗਾ, ਡੇਰੇ ਵਿੱਚ ਗਏ, ਬੜਾ ਖੁਸ਼ ਹੋਇਆ। ਇਹਦਾ ਇੱਕ ਸੇਵਕ ਸੀ, ਇਹਦੇ ਦਰ ਤੇ ਰਹਿੰਦਾ ਸਾਧੂ, ਜਿਹਦਾ ਨਾਮ ਭੰਡਾਰੀ ਲਿਖਿਆ। ਉਹ ਸਤਿਗੁਰਾਂ ਦੇ ਕੋਲ 5 ਪੈਸੇ ਲੈ ਕੇ ਗੁਰੂ ਸਾਹਿਬਾਂ ਦੇ ਸਨਮੁਖ ਆਉਂਦਾ, ਮੱਥਾ ਟੇਕਦਾ। ਸਤਿਗੁਰਾਂ ਆਖਿਆ, ਮੁੱਠੀ ਬੰਦ ਕਰ। ਮੁੱਠੀ ਬੰਦ ਕੀਤੀ ਗਿਆ। ਸਾਹਿਬਾਂ ਆਖਿਆ ਵੀ ਇਹਨੂੰ ਹੁਣ ਪੱਕੀ ਗੰਢ ਦੇ। ਚੰਗੀ ਤਰ੍ਹਾਂ ਘੁੱਟ ਕੇ ਰੱਖੋ, ਇਹ ਖਜ਼ਾਨਾ ਖੋਲ੍ਹਣਾ ਨਹੀਂ। ਉਦਾਸੀ ਕਿਰਪਾਲ ਦਾਸ, ਜਿਹਦਾ ਇਹ ਡੇਰਾ ਸੀ, ਸਾਹਿਬਾਂ ਨੂੰ ਪੁੱਛਦਾ ਹੱਥ ਜੋੜ ਕੇ, ਬਾਦਸ਼ਾਹ ਵੀ ਜੀ ਫਿਰ ਤੁਸੀਂ ਕਿਹਾ ਕਿ ਖਜ਼ਾਨਾ ਘੁੱਟ ਕੇ ਮੁੱਠੀ ਵਿੱਚ ਬੰਦ ਕਰ ਲੈ, ਖੁੱਲ੍ਹੇਗਾ ਕਦੋਂ?
ਇਹਨਾਂ ਤੇ ਕਿਰਪਾ ਕਰੋ, ਇਹਨਾਂ ਨੂੰ ਸਮਝ ਨਹੀਂ। ਸਤਿਗੁਰੂ ਫਿਰ ਅੱਗੇ ਦੱਸਦੇ ਨੇ ਇਹ ਖਜ਼ਾਨਾ ਕਦੋਂ ਖੁੱਲ੍ਹਣਾ ਹੈ। ਸ਼੍ਰੀ ਮੁਖ ਕਹਿਓ ਸੁਨੋ ਸੋ ਕਾਨ, ਦਸਮ ਗੁਰੂ ਬਚ ਕੀਨ ਬਖਾਨ। ਸਤਿਗੁਰੂ ਆਪਣੇ ਪਾਵਨ ਮੁਖਾਰਬਿੰਦ ਵਿੱਚੋਂ ਸੁਣ ਕਹਿੰਦੇ ਹਨ, ਤੁਵ ਗਾਦੀ ਪਰ ਦਸਮੋ ਥਿਰੇ, ਸੋ ਖਜ਼ਾਨਾ ਖੋਲਣ ਕਰੇ। ਤੇਰੀ ਇਸ ਜਿਹੜੀ ਗੱਦੀ ਚੱਲਦੀ ਏ ਮਹੰਤਾਂ ਦੀ, ਦਸਵੇਂ ਥਾਂ 'ਤੇ ਇਹ ਟਿਕੇਗਾ, ਫਿਰ ਇਹ ਖਜ਼ਾਨਾ ਖੋਲ੍ਹੇਗਾ। ਕਹੈ ਕਵੀ ਅਬ ਸੋ ਲਉ ਸੋ ਧਰੈ, ਨਹੀਂ ਕੋਸ਼ ਤੇ ਖਰਚ ਨ ਕਰੈ। ਤੇ ਇਤਿਹਾਸ ਕਹਿੰਦਾ, ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਹਨ ਵੀ ਅਜੇ ਤੱਕ ਵੀ ਉਹ ਖਜ਼ਾਨਾ ਉਸੇ ਤਰ੍ਹਾਂ ਰੱਖਦੇ ਨੇ, ਉਹਦੇ ਚੋਂ ਨਹੀਂ ਖਰਚਦੇ। ਪੰਚ ਗ੍ਰਾਮ ਕੇ ਤਬਹਿ ਬੁਲਾਏ, ਕਹਿਓ ਕਿ ਮੰਜਾ ਲੇਹੁ ਉਚਾਏ। ਫਿਰ ਕਿਰਪਾਲ ਨੇ ਕਿ ਇਹ ਗੱਲ ਆਖੀ ਵੀ ਸਤਿਗੁਰੂ ਠੀਕ ਹੈ। ਸੁਨੋ ਚਾਰੋਂ ਨੇ ਪਲੰਗ ਉਠਾਵਾ, ਗਮਨ ਕੀਨ ਡੇਰੇ ਨਿਕਸਾਵਾ। ਸਤਿਗੁਰਾਂ ਦੇ ਪੰਜ ਸਿੰਘ ਜਿਹੜੇ ਨਾਲ ਸਨ, ਉਹਨਾਂ ਚੋਂ ਚਾਰਾਂ ਨੇ ਫਿਰ ਪਲੰਗ ਉਠਾਇਆ। ਇਸ ਡੇਰੇ ਚੋਂ ਅੱਗੇ ਗਏ ਕਿਉਂਕਿ ਡਰ ਜਾਂਦਾ ਹੈ। ਗੁਰੂ ਕਹਿਓ ਇੱਕ ਦਿਸ਼ ਤੇ ਨੀਵੋ, ਸਾਮੁ ਚਲੋ ਨ ਬਿਖਮੀ ਥੀਵੋ। ਮਾਫ ਕਰਨਾ, ਨਗਰ ਦੇ ਮੁਖੀ ਲੋਕ ਆਏ ਨੇ, ਉਹਨਾਂ ਪਲੰਗ ਚੁੱਕਿਆ, ਇੱਕ ਪਾਸਿਓਂ ਨੀਵਾਂ ਸੀ। ਤੇ ਸਤਿਗੁਰਾਂ ਆਖਿਆ ਵੀ ਇੱਕ ਪਾਸਿਓਂ ਪਲੰਗ ਨੀਵਾਂ ਹੈ, ਕਿਉਂਕਿ ਇਹਨੇ ਕਿਹਾ ਸੀ ਲੰਮੇ ਜੱਟਪੁਰੇ ਦੀ ਧਰਤੀ ਤੇ ਚਲੇ ਜਾਓ, ਉੱਥੇ ਤੁਹਾਨੂੰ ਕੋਈ ਡਰ ਨਹੀਂ, ਸਿੱਖ ਬਹੁਤ ਨੇ। ਜਦੋਂ ਇੱਕ ਪਾਸੇ ਨੀਵਾਂ ਮਨੁੱਖ ਲੱਗਦਾ ਹੈ, ਉਹਨੇ ਆਖਿਆ ਵੀ ਮੇਰਾ ਤੇ ਤਨ ਹੀ ਛੋਟਾ ਹੈ। ਕਹੈ ਰਾਖ ਛੋਟਾ ਮਮ ਤਨ ਹੈ, ਤਵੈ ਲਾਂਬੇ ਜਾਂ ਤੇ ਅਨ ਬਨ ਹੈ। ਵੀ ਦੂਜੇ ਲੰਬੇ ਨੇ, ਇਸ ਕਰਕੇ ਔਖਾ ਕੰਮ ਹੈ। ਸੁਨ ਸ੍ਰੀ ਮੁਖ ਤੇ ਵਾਕ ਉਚਾਰਾ, ਸਮ ਬਣ ਜਾਹੋ ਜਿਨੋ ਸਿਰ ਧਾਰਾ। ਸਤਿਗੁਰਾਂ ਫਿਰ ਬਚਨ ਕੀਤਾ ਵੀ ਜਿਨ੍ਹਾਂ ਨੇ ਇਹ ਪਲੰਗ ਚੁੱਕਿਆ ਬਰਾਬਰ ਦੇ ਹੋ ਜਾਓ। ਭਇਓ ਬਚਨ ਤੇ ਤਿਨ ਸਮ ਤਤ ਛਿਨ, ਦੇਖ ਸਕਲ ਤਬ ਬਿਸਮਤ ਬਹੁ ਮਨ। ਸਾਰੇ ਹੈਰਾਨ ਹੋ ਗਏ ਜੀ। ਜਦੋਂ ਸਤਿਗੁਰਾਂ ਕਹਿੰਦਾ ਸਾਰੇ ਬਰਾਬਰ ਹੋ ਜਾਓ, ਜਿਹੜਾ ਮਧਰੇ ਕੱਦ ਦਾ ਸੀ, ਛੋਟੇ ਕੱਦ ਦਾ ਸੀ, ਉਹਦਾ ਕੱਦ ਲੰਬਾ ਹੋ ਗਿਆ ਗੁਰੂ ਬਚਨਾਂ ਦੇ ਨਾਲ। ਕਿਉਂਕਿ ਗੁਰੂ ਚਾਹੇ ਉਹ ਜੋ ਮਰਜ਼ੀ ਕਰ ਸਕਦਾ ਹੈ। ਸਭਨਾ ਗੱਲਾਂ ਸਮਰੱਥ ਸੁਆਮੀ, ਉਹ ਸਾਰੀਆਂ ਗੱਲਾਂ ਦੇ ਸਮਰੱਥ ਹੈ। ਉਹਦੇ ਬਚਨਾਂ ਵਿੱਚ ਬੜੀ ਵੱਡੀ ਤਾਕਤ ਹੈ।
ਸਾਰੇ ਹੈਰਾਨ ਹੋਏ ਤੇ ਕਿਰਪਾਲ ਨੂੰ ਵੀ ਪਤਾ ਲੱਗਦਾ ਹੈ ਕਿ ਲਗਿਓ ਕਿਰਪਾਲ ਪੰਚ ਸਿਰ ਧਾਰੇ, ਪੰਚ ਸੰਗ ਹੋਏ ਪੰਥ ਪਧਾਰੇ। ਇਤਿਹਾਸ ਕਹਿੰਦਾ ਪੈਂਚਾਂ ਦੇ ਨਾਲ ਕਿਰਪਾਲ ਵੀ ਲੱਗਾ ਹੋਇਆ ਸੀ ਪੰਜਾ ਸਿਰ ਵਿੱਚ ਚੁੱਕਣ ਵਿੱਚ। ਇਹਨਾਂ ਪੰਜਾਂ ਦੇ ਨਾਲ ਉਹ ਕਿਰਪਾਲ ਮਹੰਤ ਵੀ ਹੈ। ਉਹ ਹੈਰਾਨ ਹੋਇਆ। ਸਿੰਘ ਸੰਗ ਹੋਏ ਪੰਥ ਪਧਾਰੇ, ਸਾਰੇ ਨਾਲ ਮਿਲ ਕੇ ਅੱਗੇ ਚੱਲ ਰਹੇ ਨੇ। ਇੱਕ ਜੱਟੀ ਭੱਟੀ ਤਿਸ ਨਾਏ, ਧਰ ਪ੍ਰਿਯੰਕ ਸਿਰ ਦੀਨ ਸਥਾਏ। ਇੱਕ ਇਸਤਰੀ ਜਿਹਦਾ ਨਾਮ ਭੱਟੀ ਸੀ, ਭੱਟੀ ਬਰਾਦਰੀ ਦੇ ਨਾਲ ਸੰਬੰਧਿਤ ਰੱਖਦੀ, ਉਹਨੇ ਵੀ ਆ ਕੇ ਸਤਿਗੁਰਾਂ ਦੀ ਸੇਵਾ ਹਿੱਤ ਇਸ ਪਲੰਘ ਦੇ ਹੇਠਾਂ ਸਿਰ ਦੇਣ ਵਾਸਤੇ ਆਪਣੇ ਕੰਧੇ ਤੇ ਪਲੰਘ ਨੂੰ ਚੁੱਕਣਾ ਕੀਤਾ ਹੈ। ਭੇ ਗੁਰ ਭਾਖਿਓ ਦੇਹੁ ਹਟਾਏ, ਕਿਆ ਮੰਗਤ ਬੂਝੋ ਇਸ ਤਾਈ। ਸਤਿਗੁਰਾਂ ਆਖਿਆ ਇਹਨੂੰ ਹਟਾ ਦਿਓ, ਹਾਂ, ਪਰ ਇਹ ਦੱਸੋ ਕਿ ਇਹ ਮੰਗਦੀ ਕੀ ਹੈ, ਕਿਉਂਕਿ ਇਸਤਰੀ ਹੈ, ਇਹ ਔਖਾ ਕੰਮ ਨਾ ਕਰੇ, ਇਹਨੂੰ ਸਾਡਾ ਪਲੰਘ ਉਠਾ ਕੇ ਤੁਰਨਾ ਔਖਾ ਹੈ। ਦਇਆ ਸਿੰਘ ਤਬ ਕਹੀ ਹਟਾਵਨ, ਕਿਆ ਜਾਚੈ ਕਹੋ ਕਰੀਐ ਪਾਵਨ। ਕਹਿਣ ਲੱਗੇ ਜਾਓ, ਗੁਰੂ ਸਾਹਿਬ ਪੁੱਛਦੇ ਨੇ ਤੁਸੀਂ ਕੀ ਲੈਣਾ ਚਾਹੁੰਦੇ ਹੋ, ਕੀ ਮੰਗਦੇ ਹੋ? ਸੁਣ ਕਰ ਬੋਲੀ ਉਰ ਹੈ ਲਾਦੀ, ਕਹੋ ਮੋਹਿ ਸੁਤ ਕੀ ਹੋਏ ਸ਼ਾਦੀ। ਖੁਸ਼ੀ ਵਿੱਚ ਆ ਕੇ ਕਹਿੰਦੀ ਮੈਂ ਤੇ ਤਾਂ ਆਈ ਹਾਂ ਕਿ ਮੇਰੇ ਪੁੱਤਰ ਦੀ ਸ਼ਾਦੀ ਹੋ ਜਾਏ, ਬੜੇ ਲੰਬੇ ਸਮੇਂ ਤੋਂ ਇਹਦੇ ਵਿਆਹ 'ਚ ਅਟਕਲਾਂ ਹਨ। ਤਬ ਗੁਰ ਭਨਿਓ ਬੈਸ ਬਿਰਧ ਹੈ, ਸਪਤ ਸਪਤ ਸ਼ਾਦੀ ਕਰਵੈ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਖਿਆ ਵੀ ਇਹਦੀ ਵੰਸ਼ ਵਧੇਗੀ। ਤਬ ਗੁਰ ਭਨਿਓ ਬੰਸ ਬਿਰਧ ਹੈ, ਸਪਤ ਸਪਤ ਸ਼ਾਦੀ ਕਰਵੈ ਹੈ। ਇੱਕ ਨਹੀਂ, ਦੋ ਨਹੀਂ, ਸੱਤ ਸੱਤ ਇਹਦੀਆਂ ਸ਼ਾਦੀਆਂ ਹੋਣਗੀਆਂ, ਵੱਡੀ ਵੰਸ਼ ਹੋਵੇਗੀ ਇਹਦੀ। ਹਰੀ ਸੋ ਹਿਰਦੈ ਆਨੰਦ ਹੈ ਧਰੇ, ਤਿਹ ਸੁਤ ਤੀਨ ਵਿਆਹ ਪੁਨ ਕਰੇ। ਫਿਰ ਇਹਦੇ ਪੁੱਤਰ ਨੇ ਤਿੰਨ ਵਿਆਹ ਕੀਤੇ। ਪੁੱਤਰੇ ਸਪਤ ਵਿਆਹ ਕਰਵਾਏ, ਸੋ ਹਮ ਦੇਖੇ ਲੀਏ ਬਨਾਏ। ਸੱਤ ਪੁੱਤਰੇ ਹੋਏ, ਅੱਗੋਂ ਸੱਤਾਂ ਪੁੱਤਰਿਆਂ ਦੇ, ਸਪਤ ਸਪਤ ਸਤਿਗੁਰਾਂ ਆਖਿਆ ਸੀ, ਸੱਤ ਪੁੱਤਰਿਆਂ ਦੇ ਵਿਆਹ ਕੀਤੇ, ਆਪਣੇ ਅੱਖੀਂ ਵੇਖੇ। ਇਮ ਸਤਿਗੁਰ ਕੇ ਸ਼ਰਾਵਕ ਦੋ ਬਰ, ਬਿਦਤ ਜਾਣੀਐ ਜਹ ਕੈ ਧਰ ਪਰ। ਇਸ ਤਰ੍ਹਾਂ ਇਤਿਹਾਸਕਾਰ ਕਹਿੰਦਾ ਗੁਰੂ ਸਾਹਿਬਾਂ ਦੇ ਪਾਕ ਬਚਨ ਉਹ ਕਿਸੇ ਦੇ ਭਲੇ ਲਈ ਹੋਣ ਜਾਂ ਕਿਤੇ ਕਿਸੇ ਨੂੰ ਗੁਰੂ ਸਾਹਿਬਾਂ ਦੇ ਵਾਕ ਜਿਹੜੇ ਨੇ ਕੁਰੱਖਤ ਹੋ ਜਾਣ। ਨਜ਼ਰ ਉਪੱਠੀ ਜੇ ਕਰੇ ਸੁਲਤਾਨਾ, ਕਹਾ ਕਰਾਇਂਦਾ ਉਹ ਹੀ ਵਰਤ ਜਾਂਦੇ ਨੇ।
ਆਗੇ ਗਮਨੇ ਸਤਿਗੁਰੂ ਲੰਘੇ ਕੇਤਕ ਕੋਸ, ਜਗਰਾਵਾਂ ਪੁਰਕੋਟ ਕੋ ਰਾਏ ਹੁਤੋ ਬੜ ਹੋਸ਼। ਰਾਏਕੋਟ ਜਗਰਾਵਾਂ ਨਗਰ ਦਾ ਵੱਡਾ ਦਾਨਾ ਆਦਮੀ ਸੀ। ਇਹਨੂੰ ਰਾਏ ਕੱਲਾ ਵੀ ਕਹਿੰਦੇ ਹਨ। ਤੇ ਗੁਰੂ ਜੀ ਦਾ ਸਿੱਖ ਸੀ, ਜੋ ਅੱਗੇ ਦੱਸਣਗੇ ਇਹ ਸਾਰੇ ਵਿੱਚ ਇਹਦਾ ਇਤਿਹਾਸ ਆਉਣਾ ਹੈ। ਲੰਮਾ ਜੱਟਪੁਰਾ ਦੀ ਭਾਵ ਕਿ ਧਰਤੀ ਆ ਗਈ ਹੈ, ਉੱਥੇ ਸਤਿਗੁਰੂ ਪਹੁੰਚੇ ਨੇ। ਜਨਮ ਤੁਰਕ ਹਿੰਦੂ, ਜਨਮ ਤੁਰਕ ਹਿੰਦੂ ਧਰਮ ਜਿਨ ਧਾਰਨ ਕੀਨਾ, ਦਇਆ ਧਰਮ ਪੁੰਨ ਆਤਮਾ ਸ਼ੁਭ ਮਗ ਮਨ ਭੀਨਾ। ਤੁਰਕਾਂ ਦੇ ਘਰ ਵਿੱਚ ਇਹਦਾ ਜਨਮ ਹੈ ਜੀ, ਹਿੰਦੂ ਧਰਮ ਇਹਨੇ ਅਪਣਾ ਲਿਆ। ਬੜੀ ਦਇਆ, ਬੜਾ ਧਰਮੀ ਪੁਰਸ਼ ਹੈ। ਸਗਲ ਭੇਵ ਗੁਰਦੇਵ ਕੋ ਸੁਨ ਸੇਵ ਉਮਾਹਾ, ਲੈ ਸੈਨਾ ਸੰਗ 300 ਚਲ ਦਰਸ਼ਨ ਚਾਹਾ। 300 ਸਿਪਾਹੀ ਆਪਣੇ ਨਾਲ ਲੈ ਕੇ ਚੌਧਰੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਅੱਗੋਂ ਆਉਂਦਾ ਹੈ। ਜਦੋਂ ਇਹਨੂੰ ਪਤਾ ਲੱਗਾ ਵੀ ਸਤਿਗੁਰੂ ਮੇਰੇ ਇਲਾਕੇ ਵਿੱਚ ਹਨ, ਆਏ ਅਗਾਰੀ ਸੋ ਮਿਲਿਓ ਅਵਲੋਕੇ ਸੁਆਮੀ, ਨੀਲੇ ਬਸਤਰ ਪ੍ਰਿਯੰਕ ਪਾਰਥ ਰੇ ਅੰਤਰ ਜਾਮੀ। ਸਾਹਿਬਾਂ ਨੇ ਨੀਲੇ ਰੰਗ ਦੇ ਬਸਤਰ ਪਹਿਨੇ ਨੇ, ਤਨ ਤੇ ਕਾਲਾ ਚਾਦਰਾ ਓਢਿਆ। ਇਹ ਸਤਿਗੁਰਾਂ ਨੂੰ ਮਿਲਣ ਵਾਸਤੇ ਅੱਗੇ ਪਹੁੰਚਿਆ। ਤਜੋ ਤਰੰਗਮ ਦੂਰ ਹੀ ਪਾਇਨ ਸੋ ਆਇਓ, ਹਾਥ ਧੂਲ ਸਨਮੁਖ ਗਇਓ ਬਹੁ ਸੀਸ ਨਵਾਇਓ। ਇਹ ਆਪਣੇ ਘੋੜੇ ਤੋਂ ਉਤਰ ਗਿਆ ਜੀ, ਪੈਰਾਂ ਦਾ ਜੋੜਾ ਉਤਾਰ ਦਿੱਤਾ ਹੈ, ਨੰਗੇ ਪੈਰੀ ਸਤਿਗੁਰਾਂ ਦੇ ਸਨਮੁਖ ਆਉਂਦਾ ਹੈ ਤੇ ਗੁਰੂ ਸਾਹਿਬਾਂ ਦੇ ਸਨਮੁਖ ਆ ਕੇ ਜਦੋਂ ਇਹ ਮੱਥਾ ਟੇਕਣਾ ਕਰਦਾ ਹੈ, ਕਦਮ ਕਦਮ ਸਮ ਸੁਖ ਸਦਮ ਪਰਸੇ ਕਰ ਦੂ, ਬਦਨ ਬਲੋਚਨ ਭਾਲ ਪਾਰ ਫਿਰ ਫੇਰਤ ਸੋ। ਬੜੀ ਵੱਡੀ ਭਾਵਨਾ ਸੀ ਇਹਦੀ, ਬੜਾ ਬੜਾ ਵੱਡਾ ਸਨੇਹ ਸੀ। ਅੱਜ ਸਾਡੇ ਅੰਦਰੋਂ ਜਿਹੜੇ ਗੁਣ ਗੁਰੂ ਨੇ ਦਿੱਤੇ ਖਤਮ ਹੋ ਰਹੇ ਨੇ। ਗੁਰਬਾਣੀ ਕਹਿੰਦੀ ਵੀ ਇਕੱਲਾ ਮੱਥਾ ਟੇਕਣਾ ਨਹੀਂ, ਜੋ ਕਿ ਮੱਥਾ ਟੇਕਣ ਤੋਂ ਭਾਵ ਹੈ ਗੁਰੂ ਦੀ ਮੱਤ ਨੂੰ ਲੈਣਾ। ਪਰ ਅਸੀਂ ਤੇ ਹੁਣੇ ਵੇਖੋ, ਸਿੱਖ ਮੱਥਾ ਟੇਕਦਾ ਹੈ ਤੇ ਦੇਰ ਤੱਕ ਸਾਹਿਬਾਂ ਦੇ ਚਰਨਾਂ ਤੇ ਲਪਟਿਆ ਰਹਿੰਦਾ। ਅਸੀਂ ਕਈ ਬਾਹਰੋਂ ਗਲੀ ਚੋਂ ਹੱਥ ਜੋੜੇ, ਜੋੜਾ ਪੈਰਾਂ 'ਚ ਮੱਥਾ ਟੇਕ ਗਿਆ। ਕਈ ਸੈਰ ਕਰਨ ਆਉਂਦੇ ਨੇ, ਲੰਘਦੇ ਹੀ ਆਪਣਾ ਕੰਮ ਸਾਰ ਜਾਂਦੇ ਨੇ ਵੀ ਆਪਾਂ ਟੇਕ ਲਿਆ ਮੱਥਾ। ਜਦੋਂ ਕਿਸੇ ਕੋਲ ਕੁਝ ਲੈਣਾ ਹੈ, ਪਹਿਲਾਂ ਉਹਦੇ ਕੋਲ ਜਾਣਾ ਪੈਂਦਾ ਹੈ, ਫਿਰ ਉਹਨੂੰ ਆਪਣੀ ਗੱਲ ਦੱਸਣ ਵਾਸਤੇ ਖਲੋਣਾ ਪੈਂਦਾ। ਕੋਈ ਵੱਡਾ ਅਫਸਰ ਹੋਵੇ, MLA, MP, ਮੰਤਰੀ, ਕੋਈ ਵੀ ਕਿਸੇ ਦਫ਼ਤਰ ਦਾ ਅਫਸਰ ਹੈ, ਉਹਦੇ ਕੋਲ ਵੇਟ ਕਰਨੀ ਪੈਂਦੀ ਗੱਲ ਕਰਨ ਲਈ। ਜੋ ਸਾਡੀ ਗੱਲ ਧਿਆਨ ਨਾਲ ਸੁਣੇ ਤੇ ਸਾਡਾ ਮਨ ਠਣਕ ਜਾਂਦਾ ਵੀ ਇੱਥੇ ਆਪਣਾ ਕੰਮ ਨਹੀਂ ਬਣਨਾ, ਵੀ ਇਹਨੇ ਗੱਲ ਹੀ ਨਹੀਂ ਸੁਣੀ, ਕੰਮ ਕੀ ਕਰੇਗਾ। ਸਤਿਗੁਰਾਂ ਜਦੋਂ ਤਰੀਕੇ ਦੱਸੇ ਬਾਣੀ ਵਿੱਚ ਤੇ ਆਖਿਆ ਗੁਰੂ ਕੋਲ ਵੀ ਆਏ, ਸਮਾਂ ਚਾਹੀਦਾ ਤੈਨੂੰ। ਹਾਂ, ਇਹ ਨਹੀਂ ਵੀ ਇੱਥੇ ਸਤਿਗੁਰਾਂ ਆਖਿਆ ਤੈਨੂੰ ਘੰਟਾ ਅੱਧਾ ਲਾਈਨ 'ਚ ਲੱਗਣਾ ਪੈਣਾ।
ਜਿੰਨਾ ਕੁ ਸਮਾਂ ਤੂੰ ਆਇਆ ਹੈ ਗੁਰੂ ਕੋਲ, ਓਨਾ ਸਮਾਂ ਗੁਰੂ ਨੂੰ ਸਮਰਪਿਤ ਕਰ ਦੇ ਬਸ। ਇੱਥੇ ਤੇ ਛਿਨ ਵੀ ਪ੍ਰਵਾਨ ਹੈ ਜੀ, ਜੇ ਇੱਕ ਚਿੱਤ, ਜੇ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਕਬੀਰ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਸਿੱਖ ਹੱਥ ਜੋੜੇ, ਹੱਥ ਜੋੜ ਕੇ ਸਾਹਿਬਾਂ ਦੇ ਸਾਹਮਣੇ ਖਲੋ ਜਾਏ। ਪ੍ਰਤੱਖ ਗੁਰੂ ਹੈ ਜੀ। ਅੱਜ ਹਿੰਦੂ ਮਤ ਦੇ ਪੁਜਾਰੀ, ਮੁਸਲਮਾਨੀ ਮਤ ਦੇ ਕਾਜੀ ਮੁੱਲਾ ਇਹ ਕਹਿ ਰਹੇ ਨੇ ਵੀ ਸਿੱਖਾਂ ਦੇ ਅੰਦਰ ਬੜਾ ਵੱਡਾ ਵਿਸ਼ਵਾਸ ਹੈ, ਉਹ ਆਪਣੇ ਗੁਰੂ ਤੇ ਬੜੀ ਵੱਡੀ ਭਾਵਨਾ ਰੱਖਦੇ ਨੇ। ਗੁਰੂ ਨੇ ਉਹਨਾਂ ਨੂੰ ਇੱਥੋਂ ਤੱਕ ਮੈਂ ਕੱਲ੍ਹ ਫੋਨ ਵਿੱਚ ਵੇਖਿਆ ਵੀ ਇੱਕ ਪੁਜਾਰੀ ਬੜੀ ਵੱਡੀ ਸਿਫਤ ਕਰਦਾ ਸਤਿਗੁਰਾਂ ਦੀ, ਹਿੰਦੂ ਮਤ ਦਾ ਸੰਨਿਆਸੀ ਜਿਹਾ ਸਾਧੂ ਹੈ, ਉਹ ਕਹਿੰਦਾ ਵੀ ਸਤਿਗੁਰਾਂ ਸਰੂਪ ਬਣਾ ਕੇ ਦੇ ਦਿੱਤਾ। ਏਡਾ ਵੱਡਾ ਵਿਸ਼ਵਾਸ ਦੁਨੀਆ ਤੇ ਹੋਰ ਕੋਈ ਨਹੀਂ ਕਰਦਾ। ਸਿੱਖਾਂ ਨੇ ਉਹਨੂੰ ਆਪਣੇ ਸਿਰ ਤੇ ਰੱਖ ਕੇ ਆਪਣਾ ਗੁਰੂ ਮੰਨ ਲਿਆ ਤੇ ਮੰਨ ਕੇ ਉਹਦੇ ਅਨੁਸਾਰ ਹੋ ਕੇ ਤੁਰ ਪਏ। ਜਿਹੜੇ ਤੁਰੇ ਜੀ ਉਹਨਾਂ ਨੂੰ ਬੜਾ ਕੁਝ ਮਿਲਿਆ। ਇਹਦਾ ਸੀਸ ਸਾਹਿਬਾਂ ਦੇ ਚਰਨਾਂ ਤੇ ਹੈ, ਰਾਏ ਕੱਲੇ ਦਾ, ਚੌਧਰੀ ਨਗਰ ਦਾ। ਕਦਮ ਪਦਮ ਸਮ ਸੁਖ ਦਮ ਸਦਮ, ਕਮਲਾਂ ਵਰਗੇ ਚਰਨ ਸੁੱਖ ਦਾ ਘਰ, ਉਹਨਾਂ ਤੇ ਸੀਸ ਰੱਖਦਾ। ਪਰਸੇ ਕਰ ਦੋ, ਦੋਵਾਂ ਹੱਥਾਂ ਦੇ ਨਾਲ ਨਾ ਸਾਹਿਬਾਂ ਦੇ ਚਰਨਾਂ ਨੂੰ ਵਾਰ-ਵਾਰ ਇੰਜ ਕਰਦਾ। ਅੱਜ ਕੋਈ ਮੱਥਾ ਟੇਕ ਕੇ ਮੱਥੇ ਨੂੰ ਲਾ ਲਏ ਤੇ ਕੱਟੜਵਾਦੀ ਪ੍ਰਚਾਰਕ ਕਹਿੰਦੇ ਲੈ ਇਹ ਚਰਨ ਧੂੜ ਜੀ, ਇਹ ਜਲ, ਬਹੁਤ ਕੁਝ ਮਿਲਦਾ ਜੀ ਇਹਦੇ ਚੋਂ ਵੀ। ਕਈ ਲੋਕ ਚੂਲਾ ਛਕਦੇ ਨੇ, ਛਕਣਾ ਚਾਹੀਦਾ। ਅੱਜ ਜਿਹੜਾ ਪੜ੍ਹ ਲਿਖ ਗਿਆ ਨਾ, ਉਹ ਗੁਰਬਾਣੀ ਵਿੱਚ ਪਹਿਲੇ ਬਾਬੇ ਕਹਿ ਦਿੱਤਾ ਵੀ ਇਹਨੇ ਇਸ ਤਰ੍ਹਾਂ ਕਰਨਾ, ਲਿਖ ਲਿਖ ਪੜ੍ਹਿਆ ਤੇਤਾ ਘੜਿਆ। ਕਈਆਂ ਦੀ ਮੱਤ ਮਾਰੀ ਜਾਂਦੀ ਜ਼ਿਆਦਾ ਪੜ੍ਹ ਕੇ, ਉਹ ਆਪ ਗੁਰੂ ਬਣ ਪੈਂਦੇ ਨੇ, ਪਿਆ ਨਹੀਂ ਕਰਨਾ ਜੀ ਉਹਨੇ। ਇੱਥੇ ਤੇ ਭਾਵਨਾ ਤੋਂ ਜਿੰਨੀ ਤੁਹਾਡੀ ਸ਼ਰਧਾ ਹੋਵੇਗੀ, ਜਿੰਨੀ ਤੁਹਾਡੀ ਭਾਵਨਾ ਹੋਵੇਗੀ, ਓਨੀ ਵੱਡੀ ਪ੍ਰਾਪਤੀ ਕਰ ਲਓਗੇ। ਬਦਨ ਬਲੋਚਨ ਭਾਲ ਪਾਰ ਫਿਰ ਫੇਰਤ ਸੋ, ਆਪਣੇ ਨੇਤਰ ਉਹਨਾਂ ਤੇ ਹੱਥ ਫੇਰਦਾ ਗੁਰੂ ਚਰਨਾਂ ਨੂੰ ਪਰਸ ਪਰਸ ਕੇ। ਹਾਵਸਾ ਤਰਨ ਗਾਤ ਬਾਢੇ ਨਾਥ ਅਸੰਭੈ, ਤੋ ਬਲੋਕ ਬਹਾਦਰੀ ਸਭ ਤੁਰਕ ਅਚੰਭੈ। ਕਹਿੰਦਾ ਦਾਤਾ ਹੇ ਨਾਥਾਂ ਦੇ ਨਾਥ, ਤੁਰਕਾਂ ਦੇ ਰਣ ਦੀ ਗਾਥਾ ਬੜੀ ਨਾਮ ਨਾ ਛਪੈ। ਭਾਵ ਤੁਰਕਾਂ ਨੂੰ ਆਪ ਨਾਲ ਲੜਨਾ ਨਹੀਂ ਸੀ ਚਾਹੀਦਾ। ਕਰਾਮਾਤ ਸਾਹਿਬ ਵੱਡੇ ਸਮਰੱਥ ਸਭ ਭਾਂਤੀ, ਚਹੋ ਬਨਾਵੋ ਛਿਨਕ ਮੈਂ ਅਣਬਣ ਬਨ ਜਾਤੀ। ਕਹਿਣ ਲੱਗਾ ਤੁਹਾਡੇ ਵਿੱਚ ਤੇ ਸਮਰੱਥ ਹੈ, ਇੱਕ ਛਿਨ ਵਿੱਚ ਜੋ ਚਾਹੋ ਕਰ ਸਕਦੇ ਹੋ, ਪਰ ਫਿਰ ਵੀ ਤੁਸੀਂ ਸਾਹਮਣੇ ਲੜੇ, ਕਰਾਮਾਤ ਨਹੀਂ ਵਿਖਾਈ ਉੱਥੇ। ਨਰ ਲੀਲਾ ਕਲ ਕਾਲ ਕੀ ਕਰ ਜਗਤ ਖਰਾਵੋ, ਹਰਖ ਸ਼ੋਕ ਨ ਵਿਆਪਹਿ ਤਿਲ ਲੇਪ ਨਾ ਲਾਵੋ। ਤੁਹਾਨੂੰ ਹਰਖ ਸ਼ੋਕ ਵਿਆਪਦਾ ਨਹੀਂ।
ਤੁਹਾਡੀ ਲੀਲਾ ਬੜੀ ਅਚੰਭਤ ਹੈ। ਹਮ ਲੋਕਨ ਕੀ ਦੀਖਤੀ ਜਬਰੀ ਤੁਰਕੇਸ਼ਾ, ਕਰਿਓ ਬੁਰਾ ਤਿਨ ਆਪਨ ਸਭ ਤੁਮ ਸੋ ਰਚ ਦਵੈਸ਼ਾ। ਉਹਨਾਂ ਨੇ ਬੜਾ ਬੁਰਾ ਕੀਤਾ ਹੈ, ਤੁਹਾਡੇ ਨਾਲ ਦਵੈਸ਼ ਪਾ ਕੇ, ਤੁਹਾਡੇ ਨਾਲ ਵਿਰੋਧਤਾ ਮੁੱਲ ਲੈ ਕੇ ਉਹਨਾਂ ਮਾੜਾ ਕੀਤਾ। ਸਤਿਗੁਰਾਂ ਦੀਆਂ ਸਿਫਤਾਂ ਕਰਦਾ ਹੈ। ਅੱਗੋਂ ਸਤਿਗੁਰੂ ਇਹਨੂੰ ਜਵਾਬ ਦਿੰਦੇ ਹਨ। ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਦਾ ਪਾਇਆ ਸਹਿਜ ਸੇਤੀ ਮਨ ਵਜੀਆਂ ਬਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭਾ ਹੋਈ ਤੇਰਾ ਮਨ ਸੁਣੀ
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਮਨ ਮੇਰੇ ਆਵੇ ਸਦਾ ਰਹੋ
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਮਨ ਮੇਰੇ ਸਦਾ ਰਹੋ
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਤੇਰੇ ਸਭ ਹੈ ਜਿਸੇ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਬਾਜੇ
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾ ਸਭ
ਕਰ ਸ਼ਾਂਤ ਸੁਖ ਮਨ ਆਇ ਸਹਿਜ ਨਿੱਛਾਂ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋਂ ਦਿੱਤੀਆਂ
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਪੰਜ ਚਾਕ ਘਰ ਸੁਭਾਗੇ ਕਰ ਸੁਭਾਗੇ ਸ਼ਬਦ ਵਾਜੇ ਕਲਾ
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਜੇ ਨਾਮ ਹਰਿ
ਕਹੈ ਨਾਨਕ ਤਾਂ ਸੁਖ ਹੋਆ ਤਿਤ ਕਰਨ ਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ, ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਵਾਜੇ ਅਨਹਦ
ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ, ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।